پچھلی ویڈیو دے وچ خیبر پختونخوا ਇਲਾਕੇ ਦੀ ਲੰਡੀ ਕੋਤਲ ਫੌਜੀ ਛਾਉਣੀ ਦੀ ਜੈਮਸ ਕੁਐਡ ਅੰਗਰੇਜ਼ ਅਫਸਰ ਦੀ ਇੱਕ ਮੂਰਖਤਾ ਭਰੀ ਇਤਿਹਾਸਕ ਘਟਨਾ ਤੁਹਾਡੇ ਨਾਲ ਸਾਂਝੀ ਕੀਤੀ ਗਈ ਸੀ। ਉਸੇ ਇਲਾਕੇ ਦੀ ਉਹਦੇ ਨਾਲ ਹੀ ਮਿਲਦੀ ਜੁਲਦੀ ਇੱਕ ਘਟਨਾ ਹੋਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ, ਜਿਹਦੇ ਚੋਂ ਸਾਨੂੰ ਪਹਿਲੀ ਨਜ਼ਰ ਮਾਰਿਆਂ ਅੰਗਰੇਜ਼ ਅਫਸਰਾਂ ਦੀ ਮੂਰਖਤਾ ਝਲਕਦੀ ਹੈ। ਇਹ ਘਟਨਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਦੀ ਹੈ। ਜਿਹੜੀ ਆਪਾਂ ਨੇ ਪਿਛਲੀ ਵੀਡੀਓ 'ਚ ਸੁਣੀ ਸੀ, ਉਹ ਅੰਗਰੇਜ਼ਾਂ ਦੇ ਵੇਲੇ ਦੀ। 1840 ਈਸਵੀ ਦੀ ਗੱਲ ਹੈ। ਖੈਬਰ ਪਖਤੂਨਖਵਾ ਦੇ ਇਲਾਕੇ ਦੇ ਵਿੱਚ ਸਿੱਖਾਂ ਦਾ ਬਣਾਇਆ ਹੋਇਆ ਕਿਲ੍ਹਾ ਸ਼ੰਕਰਗੜ੍ਹ ਸੀ, ਜਿਸ ਨੂੰ ਸਭ ਕਦਰ ਵੀ ਕਿਲ੍ਹਾ ਵੀ ਕਿਹਾ ਜਾਂਦਾ ਸੀ। 1840 ਈਸਵੀ ਦੇ ਵਿੱਚ ਇਸ ਕਿਲ੍ਹੇ ਦੇ ਉੱਤੇ ਅੰਗਰੇਜ਼ ਅਫਸਰ ਇਟਾਲੀਅਨ, ਇਟਲੀ ਦਾ ਸੀ, ਵੰਤੂਰਾ ਸੀ ਜਰਨੈਲ, ਉਸ ਦੇ ਨਾਲ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ ਮਹਾਰਾਜਾ ਸ਼ੇਰ ਸਿੰਘ ਸੀ। ਘਟਨਾ ਵਾਪਰੀ ਇਉਂ ਵੀ ਉੱਥੇ ਦੇ ਜਿਹੜੇ ਪਠਾਨ ਕਬਾਇਲੀ ਲੋਕ ਸੀ, ਉਹਨਾਂ ਨੇ ਇਸ ਕਿਲ੍ਹੇ ਦੇ ਉੱਤੇ ਹਮਲਾ ਕਰ ਦਿੱਤਾ। ਬੜਾ ਜ਼ਬਰਦਸਤ ਹਮਲਾ ਸੀ, ਉਹਨਾਂ ਨੇ ਵੀ ਆਪਣੀ ਤਿਆਰੀ ਕਰਕੇ ਹਮਲਾ ਕੀਤਾ ਸੀ। ਐਡੀ ਉਹਨਾਂ ਨੇ ਜ਼ੋਰਦਾਰ ਹਮਲਾ ਕੀਤਾ ਕਿ 12 ਫੁੱਟ ਦਾ ਉੱਚਾ ਮਜ਼ਬੂਤ ਸ਼ੰਕਰਗੜ੍ਹ ਕਿਲ੍ਹੇ ਦਾ ਜਿਹੜਾ ਦਰਵਾਜ਼ਾ ਸੀ, ਉਹ ਟੁੱਟ ਗਿਆ। ਪਠਾਨ ਕਬਾਇਲੀ ਫੌਜਾਂ ਕਿਲ੍ਹੇ ਦੇ ਅੰਦਰ ਦਾਖਲ ਹੋ ਗਈਆਂ। ਤੇ ਜਦੋਂ ਕਿਲ੍ਹੇ ਦੇ ਅੰਦਰ ਦਾਖਲ ਹੋਈਆਂ ਤੇ ਲੜਾਈ ਹੋਈ ਦੋਨਾਂ ਪਾਸਾਂ ਤੇ, ਪਰ ਇਹ ਲੜਾਈ ਦੇ ਵਿੱਚ ਸਿੱਖ ਕੌਮ ਸੀ ਜਿਹੜੀ, ਸਿੱਖ ਫੌਜ ਸੀ ਜਿਹੜੀ, ਉਹਨਾਂ ਨੇ ਪਠਾਣਾਂ ਨੂੰ ਕਿਲ੍ਹੇ ਦੇ ਵਿੱਚੋਂ ਬਾਹਰ ਕੱਢਤਾ ਤੇ ਉਹਨਾਂ ਨੂੰ ਖਦੇੜ ਦਿੱਤਾ, ਉੱਥੋਂ ਭਜਾ ਦਿੱਤਾ ਤੇ ਕਿਲ੍ਹਾ ਆਪਣੇ ਕਬਜ਼ੇ ਦੇ ਵਿੱਚ ਰੱਖਿਆ। ਇੰਜ ਫਿਰ ਇਸ ਜਿੱਤ ਤੋਂ ਬਾਅਦ ਉੱਥੇ ਕਿਲ੍ਹੇ ਦਾ ਦਰਵਾਜ਼ਾ ਕਿਉਂ ਟੁੱਟਿਆ? ਪਹਿਰੇਦਾਰਾਂ ਦੀ ਕਿਸੇ ਦੀ ਕਮੀ ਸੀ ਜਾਂ ਉਸ ਦਾ ਦੋਸ਼ ਸੀ ਜਾਂ ਕਿਲ੍ਹੇ ਦੇ ਵਿੱਚ ਬਕਾਇਦਾ ਮਜ਼ਬੂਤੀ ਨਹੀਂ ਸੀ? ਇਹ ਸਾਰੀ ਗੱਲ ਦਾ ਨਿਰੀਖਣ ਤੇ ਜਾਂਚ ਪੜਤਾਲ ਕਰਨ ਦੇ ਲਈ ਅਫਸਰਾਂ ਦੀ ਇੱਕ ਕਮੇਟੀ ਨੇ ਉੱਥੇ ਸਾਰਾ ਜਾਇਜ਼ਾ ਲਿਆ। ਇਹ ਅਫਸਰ ਸੀ ਇਟਾਲੀਅਨ ਅੰਗਰੇਜ਼ ਸੀ ਵੰਤੂਰਾ। ਇਹਨਾਂ ਨੇ ਜਦੋਂ ਸਾਰੀ ਛਾਣਬੀਣ ਕਰਕੇ ਫਿਰ ਸਜ਼ਾ ਸੁਣਾਈ।
جنہاں مستریاں نے دروازے بنائے سی، اوہناں نوں دوشی پایا گیا وی ਦਰਵਾਜ਼ੇ ਤੁਹਾਡੇ ਮਜ਼ਬੂਤ ਨਹੀਂ ਸੀ, ਉਹ ਕਮਜ਼ੋਰ ਸੀ ਤਾਂ ਟੁੱਟੇ, ਤੁਹਾਡਾ ਇਹਦੇ 'ਚ ਦੋਸ਼ ਹੈ। ਕਾਰੀਗਰ ਮਜ਼ਦੂਰ ਸੀ ਜਿਹੜੇ ਉਹਨੂੰ ਬਣਾਉਣ ਵਾਲੇ, ਉਹਨਾਂ ਨੂੰ ਉਸ ਦੇ ਬਦਲੇ ਸਜ਼ਾਵਾਂ ਮਿਲੀਆਂ। ਜਿਹੜੇ ਪਹਿਰਿਆਂ ਦੇ ਉੱਤੇ ਖੜ੍ਹੇ ਸੀ, ਉਹਨਾਂ ਫੌਜੀਆਂ ਦੀ ਜਿਹੋ ਜਿਹਾ ਕਸੂਰਵਾਰ ਪਾਏ ਗਏ, ਉਹਨਾਂ ਨੂੰ ਵੀ ਸਜ਼ਾ ਦਿੱਤੀਆਂ ਗਈਆਂ। ਪਰ ਇਹ ਜਿਹੜਾ ਦੋਸ਼ ਜਦੋਂ ਨਿਯਤ ਹੋਏ, ਸਾਰਿਆਂ ਤੋਂ ਵਿਲੱਖਣ ਤੇ ਅਨੋਖੀ ਜਿਹੜੀ ਸਜ਼ਾ ਤੀ, ਉਹ ਇਹ ਸੀ, ਅੰਗਰੇਜ਼ ਜਨਰਲ ਸੀ ਵੰਤੂਰਾ ਨੇ ਆਪਣੀ ਸਜ਼ਾ ਦੇ ਵਿੱਚ ਕਿਲ੍ਹੇ ਦੇ ਦਰਵਾਜ਼ਿਆਂ ਨੂੰ ਦੋਸ਼ੀ ਠਹਿਰਾ ਦਿੱਤਾ ਗਿਆ ਵੀ ਦਰਵਾਜ਼ਿਆਂ ਨੂੰ ਟੁੱਟਣਾ ਨਹੀਂ ਸੀ ਚਾਹੀਦਾ, ਇਹ ਕਿਵੇਂ ਟੁੱਟ ਗਏ, ਇਹ ਦੋਸ਼ੀ ਹੈ। ਜਨਰਲ ਵੰਤੂਰਾ ਨੇ ਵੀ ਇਹ ਫੈਸਲਾ ਸੁਣਾ ਦਿੱਤਾ ਵੀ ਦਰਵਾਜ਼ਿਆਂ ਨੂੰ 100 ਸਾਲ ਦੇ ਲਈ ਸਜ਼ਾ ਦਿੱਤੀ ਜਾਵੇ। ਦਰਵਾਜ਼ਿਆਂ ਨੂੰ, ਉਹ ਟੁੱਟੇ ਕਿਉਂ ਵੈਰੀ ਦੇ ਹਮਲੇ ਦੇ ਸਮੇਂ? ਉਹਨਾਂ ਨੂੰ 100 ਸਾਲ ਦੇ ਲਈ ਸੰਗਲਾਂ ਦੇ ਵਿੱਚ ਜਕੜ ਕੇ ਰੱਖਿਆ ਜਾਵੇ, ਇਹ ਉਹਨੂੰ ਸਜ਼ਾ ਦਿੱਤੀ ਗਈ। ਇਸ ਸਜ਼ਾ ਦੇ ਜਿਹੜੇ 100 ਸਾਲ ਸੀ, ਉਹ 1940 ਦੇ ਵਿੱਚ ਪੂਰੇ ਹੋ ਗਏ ਸੀ। ਪਰ ਅੱਜ ਵੀ ਜਿਹੜੇ ਉਸ ਨੂੰ ਸੰਗਲ ਲਾਏ ਗਏ ਆ, ਉਹਨਾਂ ਦਰਵਾਜ਼ਿਆਂ ਨੂੰ ਅੱਜ ਵੀ ਸੰਗਲ ਲੱਗੇ ਹੋਏ ਆ। ਤੇ 1970 ਈਸਵੀ ਦੇ ਵਿੱਚ ਪਾਕਿਸਤਾਨ ਦਾ ਜਿਹੜਾ ਉੱਥੇ ਦਾ ਪ੍ਰਧਾਨ ਮੰਤਰੀ ਸੀ ਜ਼ੁਲਫਕਾਰ ਅਲੀ ਭੁੱਟੋ, ਉਸ ਨੇ ਇਸ ਛਾਉਣੀ ਦਾ ਦੌਰਾ ਕੀਤਾ। ਉਹ ਜਦੋਂ ਇਸ ਛਾਉਣੀ ਦੇ ਵਿੱਚ ਗਿਆ, ਉਹਨੇ ਦੇਖਿਆ ਵੀ ਕਿਲ੍ਹੇ ਦੇ ਦਰਵਾਜ਼ੇ ਨੂੰ ਹੁਣ ਵੀ ਸੰਗਲਾਂ ਦੇ ਨਾਲ ਨੂੜਿਆ ਹੋਇਆ ਹੈ। ਤੇ ਉਸ ਨੇ ਕਿਹਾ ਵੀ ਇਹਦੀ ਜਿਹੜੀ ਹੁਣ ਸਜ਼ਾ 100 ਸਾਲ ਦੀ ਪੂਰੀ ਹੋ ਗਈ ਹੈ 1940 ਚ, ਤੇ ਹੁਣ ਇਹ ਸੰਗਲ ਜਿਹੜੇ ਖੋਲ੍ਹ ਦਿੱਤੇ ਜਾਣ। ਪਰ ਫੌਜ ਨੇ, ਉੱਥੇ ਦੇ ਸਥਾਨਕ ਕਬਾਇਲੀ ਲੋਕਾਂ ਨੇ ਜ਼ੁਲਫਕਾਰ ਅਲੀ ਭੁੱਟੋ ਪ੍ਰਧਾਨ ਮੰਤਰੀ ਪਾਕਿਸਤਾਨ ਦੀ ਗੱਲ ਮੰਨਣ ਤੋਂ ਇਨਕਾਰ ਕਰ ਦਿੱਤਾ। ਉਹ ਕਹਿੰਦੇ, ਇਹ ਤਾਂ ਫੌਜੀ ਪਰੰਪਰਾਵਾਂ ਹਨ, ਫੌਜੀ ਪਰੰਪਰਾ ਦੇ ਵਿੱਚ ਇਹੋ ਜਿਹੀਆਂ ਵਿਰਾਸਤਾਂ ਨੂੰ ਸਾਂਭ ਕੇ ਰੱਖਣ ਵਾਲੀ ਗੱਲ ਹੁੰਦੀ ਹੈ, ਇਹ ਅਸੀਂ ਇਸ ਦੇ ਸੰਗਲ ਨਹੀਂ ਖੋਲ੍ਹ ਸਕਦੇ। ਪ੍ਰਧਾਨ ਮੰਤਰੀ ਨੇ ਫਿਰ ਆਪਣੀ ਗੱਲ ਤੋਂ ਪੈਰ ਪਿੱਛੇ ਕਰ ਲਿਆ ਤੇ ਅੱਜ ਵੀ ਉਸ ਕਿਲ੍ਹੇ ਦੇ ਦਰਵਾਜ਼ੇ ਨੂੰ ਆ ਜਿਹੜੇ ਸੰਗਲ ਲੱਗੇ ਹੋਏ ਹਨ। ਇਹ ਘਟਨਾਵਾਂ ਸਾਨੂੰ ਇਹ ਪ੍ਰੇਰਨਾ ਦਿੰਦੀਆਂ, ਜਾਂ ਇਹਦੇ ਚੋਂ ਬੁੱਧੀਜੀਵੀਆਂ ਨੇ ਦੋ ਗੱਲਾਂ ਕੱਢੀਆਂ। ਇੱਕ ਗੱਲ ਤਾਂ ਇਹ ਨਿਕਲਦੀ ਹੈ ਵੀ ਇਹ ਸੀ ਵੰਤੂਰੇ ਦਾ, ਅੰਗਰੇਜ਼ ਅਫਸਰ ਦਾ ਇੱਕ ਮੂਰਖ ਭਰਿਆ ਫੈਸਲਾ ਸੀ।
ਦੂਜੇ ਲੋਕ ਇਸ ਨੂੰ ਇਸ ਢੰਗ ਦੇ ਨਾਲ ਦੇਖਦੇ ਨੇ, ਫੌਜੀਆਂ ਨੇ ਵੀ ਜਿਹੜਾ ਜ਼ੁਲਫਕਾਰ ਅਲੀ ਭੁੱਟੋ ਨੂੰ ਕਿਹਾ, ਉਹ ਇਸ ਗੱਲ ਤੋਂ ਦੇਖਦੇ ਨੇ ਵੀ ਫੌਜ ਦੇ ਵਿੱਚ ਰਹਿ ਕੇ ਬੰਦੇ ਵੱਲੋਂ ਕਸੂਰ ਜੇ ਕਰ ਦਿੱਤਾ ਜਾਵੇ, ਉਹਨੂੰ ਤਾਂ ਮਾਫੀ ਛੱਡੋ, ਫੌਜ ਦੀਆਂ ਨਜ਼ਰਾਂ ਦੇ ਵਿੱਚ ਜੇ ਜੜ ਵਸਤੂ ਵੀ, ਦਰਵਾਜ਼ਿਆਂ ਵਰਗੇ ਵੀ ਵਸਤੂਆਂ ਕਸੂਰਵਾਰ ਦਿਸਣ ਜਾਂ ਲੱਗਣ, ਤਾਂ ਉਹਨਾਂ ਨੂੰ ਵੀ ਸਜ਼ਾਵਾਂ ਦਿੱਤੀਆਂ ਜਾਂਦੀਆਂ ਹਨ। ਉਹਨਾਂ ਦਾ ਦ੍ਰਿਸ਼ਟੀਕੋਣ ਇਹ ਸੀ ਵੀ ਇਸ ਤੋਂ ਫੌਜੀਆਂ ਨੂੰ ਸਦਾ ਲਈ ਸਬਕ ਮਿਲਦਾ ਰਹੇਗਾ ਵੀ ਫੌਜੀ ਅਨੁਸ਼ਾਸਨ ਦੇ ਵਿੱਚ ਰਹਿ ਕੇ ਕੰਮ ਕਰਨਾ ਹੈ, ਆਪਣੀ ਡਿਊਟੀ ਹੈ ਜਿਹੜੀ ਬਾਰਡਰਾਂ ਦੇ ਉੱਤੇ ਵੈਰੀ ਦੇ ਅੱਗੇ ਨਾ ਡਰਨਾ ਹੈ ਤੇ ਨਾ ਇਸ ਕਿਲ੍ਹੇ ਦੇ ਦਰਵਾਜ਼ੇ ਵਾਂਗ ਟੁੱਟਣਾ ਹੈ। ਇਹ ਦੂਜਾ ਦ੍ਰਿਸ਼ਟੀਕੋਣ ਆ ਇਹਨਾਂ ਸੰਗਲਾਂ ਦਾ। ਪਰ ਜਿਵੇਂ ਆਪਾਂ ਨੇ ਪਹਿਲਾਂ ਦੱਸਿਆ ਤੁਹਾਨੂੰ ਵੀ ਖੈਬਰ ਪਖਤੂਨਖਵਾ ਦੀ ਜਿਹੜੀ ਫੌਜੀ ਛਾਉਣੀ ਲੰਡੇ ਕੋਤਵਾਲ ਕੋਤਲ ਹੈ, ਉਸ ਦੇ ਵਿੱਚ ਬੋਹੜ ਨੂੰ ਅੱਜ ਵੀ ਸੰਗਲ ਲਾਏ ਹੋਏ ਨੇ, ਜਿਹੜੇ ਅੰਗਰੇਜ਼ ਅਫਸਰ ਜੇਮਜ਼ ਨੇ ਸਜ਼ਾ ਦਿੱਤੀ ਸੀ 127 ਸਾਲ ਪਹਿਲਾਂ। ਤੇ ਆ ਜਿਹੜੀ ਆਪਾਂ ਨੇ ਸ਼ੰਕਰਗੜ੍ਹ ਕਿਲ੍ਹੇ ਦੀ ਗੱਲ ਕਰੀ ਹੈ, ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਵਾਪਰੀ, ਪਰ ਇਹਦੇ 'ਚ ਵੀ ਵਚਿੱਤਰ ਤੇ ਅਨੋਖੀ ਸਜ਼ਾ ਦੇਣ ਵਾਲਾ ਜਿਹੜਾ ਅਫਸਰ ਸੀ, ਉਹ ਅੰਗਰੇਜ਼ ਅਫਸਰ ਵੈਂਤੂਰਾ ਹੀ ਸੀ। ਇਸ ਕਿਲ੍ਹੇ ਦੇ ਦਰਵਾਜ਼ੇ ਨੂੰ ਵੀ ਹੁਣ ਵੀ ਸਜ਼ਾ ਦੇ ਤੌਰ ਤੇ ਸੰਗਲ ਲੱਗੇ ਹੋਏ ਹਨ ਤੇ ਦੂਜੀ ਥਾਂ ਛਾਉਣੀ ਦੇ ਵਿੱਚ ਬੋਹੜ ਦੇ ਨੂੰ ਵੀ ਲੱਗੇ ਹੋਏ ਹਨ। ਇਹ ਹਨ ਇਤਿਹਾਸ ਦੀਆਂ ਦੋ ਵਚਿੱਤਰ ਘਟਨਾਵਾਂ।